ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਆ। ਤੇ ਬਾਈ ਮੰਗੇ ਨਾਲ ਆ ਚੁੱਕੇ ਆ। ਅੱਜ ਵੀ ਬਾਈਆਂ ਕੋਲ ਕੋਈ 7-8 ਲੱਖ ਪਸ਼ੂ ਸੇਲ ਆ, ਨਾਲ ਇੱਕ ਵਹਿੜ ਜਰਸੀ ਬੜੀ ਕੁਆਲਿਟੀ ਵਾਲੀ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵਾਸਤੇ ਸ਼ੇਅਰ ਕਰ ਦਿਆ ਕਰੋ, ਚਲੋ ਗਾਂਹ ਵੀ ਕੋਈ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਜੀ, ਵੇਖ ਗਿਆ ਮਾਲ ਪਿਛਲਾ ਜੀ?
ਹਾਂਜੀ ਹਾਂਜੀ।
ਚਲੋ ਅੱਜ ਬਾਈ ਜੀ ਫਿਰ?
ਅੱਜ ਫਿਰ ਇੱਕ, ਹਾਂਜੀ, ਮਹਾਰਾਜ ਨੇ ਇੱਕ ਜਰਸੀ ਆ।
ਜਰਸੀ ਦੀ ਵਾਲੀ। ਹਾਂਜੀ।
ਇੱਕ ਸੱਜਰ ਆ, ਇੱਕ ਤੋਕੜ ਗੱਭਣ ਆ, ਇੱਕ ਤੋਕੜ ਵੱਛੀ ਆ, ਦੋ ਮਹੀਆਂ ਸੱਜਰਾਂ ਵਾ।
ਫਿਰ ਤਾਂ ਬਾਬਾ ਚੱਕੀ।
ਹਾਂ, ਕਿਰਪਾ ਮਾਰੀ ਮਹੀਆਂ 16 16, 17 17 ਕਿਲੋ ਵਾਲੀਆਂ ਆਈਆਂ ਸੀ, ਉਹ ਮਹੀਂ ਤੇ ਕੱਟਾ ਵੀ ਹੈਗਾ ਸੀ।
ਹਾਂਜੀ।
ਉਹ ਦੋ ਬੰਦੇ ਲੈ ਗਏ ਕੱਲ ਸਵੇਰੇ ਸਭ ਤੇ ਮਹੀਆਂ।
ਠੀਕ ਹੈ ਜੀ।
ਚਾਰ ਮਹੀਆਂ ਕੱਲ ਵੀ ਚਲੀ ਗਈਆਂ ਮਹਾਰਾਜ ਨੇ।
ਤੇ ਬਾਈ ਜੀ ਜਰਸੀ ਫਿਰ ਥੱਲੇ ਦੁੱਧ ਕਿੰਨਾ?
ਵੱਛੀ ਪਰਸੋਂ ਦੀ ਸੂਈ ਜੇ ਜੀ।
ਹਾਂਜੀ।
ਵੱਛਾ ਮਗਰ ਆ।
ਅੱਛਾ।
ਜਰਸੀ। ਤੇ ਹੁਣ ਬੌਲਾ ਥੱਲੇ 16 17 ਕਿਲੋ ਦਾ।
16 ਫਿਰ ਤਾਂ ਕਰੂ ਫਿਰ ਵੀਰ।
ਵੱਛੀ ਪਹਿਲੇ ਸੂਏ ਆਂਦੇ ਸੀ 22 ਕਿਲੋ ਦੁੱਧ ਚੋਂਦੇ ਨੇ, ਪ੍ਰੀਤ ਦੀ ਆਂਦੇ ਹੈਗੀ, ਮੈਂ ਕਿਸੇ ਦੇ ਘਰੋਂ ਲਈ ਜੇ।
ਅੱਛਾ, ਪ੍ਰੀਤ ਦੀ ਆ।
ਬੁੱਲ ਦੀ।
ਠੀਕ ਆ।
ਆ ਟੈਗ ਵੀ ਡਬਲ ਡਬਲ ਪਏ ਜੇ ਦੋਵਾਂ ਕੰਨਾਂ 'ਚ।
ਲੈ ਘੁਮਾਓ ਜੱਗੀ ਜੀ।
ਘੁਮਾਓ ਜੀ।
ਵੇਖੋ ਜੀ।
ਇਹ ਸੀਲ ਠੰਡੀ ਹੈ, ਭਾਵੇਂ ਇਦਾਂ ਬਹਿ ਜਾਓ, ਰੱਸੀ ਪਾਓ ਨਾ ਪਾਓ, ਕੋਈ ਪਰਵਾਹ ਨਹੀਂ।
ਆ ਵੇਖੋ ਜੀ।
ਹਾਂਜੀ।
ਦੇਖੋ।
ਕੋਈ ਤੇ ਚੱਡਾ ਵੇਖੋ।
ਇੱਕ ਮਿੰਟ ਮੂੰਹ ਦਿਖਾਓ ਜੀ। ਲਓ ਜੀ ਵੇਖੋ, ਪ੍ਰੀਤ ਸਾਹਨ ਦੀ ਤੇ ਨਸਲ ਵੇਖੋ, ਵੈੜ ਦਾ ਟੈਗ ਵੀ ਬਾਈ ਜੀ ਅਕਸਰ ਕੋਈ ਘਰੋਂ ਲਈ ਫਾਰਮ ਤੋਂ ਜੀ?
ਘਰੋਂ ਲਈ ਆ।
ਘਰੋਂ ਲਈ ਹੈ ਜੀ, ਵੈੜ ਵੇਖੋ ਬਹੁਤ ਕੁਆਲਿਟੀ ਹੈ ਜੀ।
ਲਿਆਂਦੀ ਫਾਰਮ ਤੋਂ ਵੱਛੀ।
ਹਾਂਜੀ।
ਛੋਟੀ ਵੱਛੀ ਲਿਆਈ।
ਤੇ ਵੈੜ ਤੁਰਿਆ ਨਹੀਂ ਜਾਂਦਾ ਬਾਈ ਜੀ, ਹਨਾ?
ਹਾਂਜੀ, ਹਾਲੇ ਸਾਫ ਸੂਫ ਹੋਈ ਸਾਰੀ, ਕੋਈ ਡੋਕਾ ਨਹੀਂ।
ਹਾਂ, ਨਸਲ ਹੈ ਕਿ ਪੂਰੀ ਜੀ। ਆ ਦਿਖਾਓ।
ਲਓ ਮੁਖੜਾ ਵੇਖ ਲਓ।
ਆ ਜਾਓ।
ਠੰਡੀ ਬੜੀ, ਚੋਣ ਬੜੀ ਵਧੀਆ।
ਬਾਕੀ ਆ ਜਾ। ਤੇ ਜੇ ਬੱਚ ਹਾਂਜੀ।
ਕੰਮ ਬੜੇ ਵੱਡੇ ਕਰੂਗੀ। ਕੰਮ ਵੱਡੇ ਕਰੂਗੀ।
ਕੰਮ ਵੱਡੇ ਕਰੂ, ਹਾਂ, ਛੋਟੀ ਹੈ। ਪਰ ਬਾਈ ਜੀ ਨਸਲ ਆ।
ਧਮਾਕਾ ਵੱਡਾ ਕਰੂਗੀ।
ਧਮਾਕਾ ਹੋ ਗਿਆ ਕਿ?
ਧਮਾਕਾ ਵੱਡਾ ਕਰੂਗੀ। ਚੱਡਾ ਉਹ ਅੱਗੋਂ ਲਾ ਕੇ ਇੱਥੋਂ ਨਾੜਾਂ ਨੇ ਅੱਗੋਂ ਭਰੀ ਆ, ਚੱਡਾ ਵੀ ਸਾਰਾ ਨਾੜਾਂ ਨੇ ਭਰਿਆ।
ਬਿਲਕੁਲ ਜੀ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ ਫਿਰ।
ਵੇਖ ਲਓ ਜੋ ਜਾਇਜ਼ ਆ।
ਜੈ ਜੀ।
ਵੱਛੀ ਲੈ ਜੀ, ਔਂਸਰ ਵੱਛੀ ਵੇਖ ਲਈ, 40,000 ਦੀ ਮਿਲਦੀ ਕੁੜੀ ਆ ਵੀ। ਵੱਛੀ ਹਾਂ ਤੇ ਨਾ ਮੁੱਲ ਚੰਗੇ ਬਰੀਡਰ ਕੋ ਹੋਵੇ ਤਾਂ ਭਾਵੇਂ 90 ਲੱਖ ਦੀ ਵੇਚਦੇ।
ਹਾਂਜੀ।
ਆਪਾਂ ਨਾ 90 ਨਾ ਲੱਖ, ਹਾਂ ਤੇ ਨਾ ਵੱਛੀ 65,000।
65,000 ਦੇਣੀ ਹੈ। ਚਲੋ।
ਵੇਖ ਲਓ ਜਾਇਜ਼ ਹੀ 65।
ਨਹੀਂ, ਜਾਇਜ਼ ਹੀ ਆ।
ਵੱਛੀ ਬਹੁਤ।
ਮੈਂ ਨਸਲ ਆ ਬਾਈ ਜੀ ਪੂਰੀ। ਹਾਂਜੀ। ਜਾਇਜ਼ ਹੀ ਆ।
ਆ ਵੀ ਵੈੜ ਸੂਈ ਹੈ ਸੰਦੀਪ ਜੀ।
ਦੁੱਧ ਕਿੰਨਾ ਜੀ?
ਆਹ ਵੱਛੀ ਇਹਦੇ ਮਗਰ।
ਅੱਛਾ, ਵੱਛੀ ਆ।
ਇਹਦੇ ਕੋਲ ਦੁੱਧ ਹੋਣਾ 15 ਕਿਲੋ ਹੋਊਗਾ ਤਿਆਰ।
ਅੱਛਾ।
ਕੋਈ ਦੋ ਡੰਗ ਚੋ ਲੇ, ਕੋਈ ਚਾਰ ਡੰਗ ਚੋ ਲੇ।
ਠੀਕ ਆ।
ਵੱਛੀ ਨੂੰ 20 ਦਿਨ ਲਾ ਲੇ, ਮਹੀਨੇ ਲਾ ਲੇ, ਕੋਈ ਸਿੰਗ ਨਹੀਂ ਲਗਾਏ, ਕੋਈ ਕੁਝ ਨਹੀਂ।
ਠੀਕ ਆ। ਲਓ ਜੀ, ਵੇਖੋ ਜੀ ਕਰਾਂ ਦੇ।
ਸੀਲ ਠੰਡੀ ਇਹਦੀ ਵੱਛੀ ਪੂਰੀ, ਰੱਸੀ ਨਾਲ ਚਲੋ, ਰੱਸੀ ਨਾਲ ਚਲੋ।
ਆ ਜਾਓ, ਲਿਆਓ ਜੀ। ਧਿਆਨ ਧਿਆਨ। ਠੀਕ ਆ।
ਹਾਂਜੀ ਬਾਈ ਜੀ ਫਿਰ।
14-15 ਕਿਲੋ ਡੱਬਿਆਂ ਵਾਲਾ ਦੁੱਧ ਹੋਊਗਾ, ਦੋ ਦੋ ਡੰਗ ਮਿਲੇ, 10 ਡੰਗ ਮਿਲੇ, ਲੱਤ ਨਾਲ ਆਊਗਾ, ਸੀਲ ਠੰਡੀ ਇੱਕ ਨੰਬਰ ਹੋਊ।
ਠੀਕ ਆ।
ਸੰਦੀਪ ਜੀ, ਵੱਛੀ ਦਾ ਮੁੱਲ, ਵੱਛੀ ਤੇ 45 46 ਦੀ ਵਿਕਦੀ ਆ, ਹਾਂ ਤੇ ਨਾਲ 40,000 ਦੀ ਵਿੱਚੋਂ।
40,000 ਦੀ। ਚਲੋ ਠੀਕ ਆ ਬਸ।
ਹਾਂ ਬਿਲਕੁਲ ਜਾਇਜ਼ ਜੀ, ਕੋਈ ਜਾਇਜ਼।
ਤੇ ਆਹ ਜੀ?
ਆਹ ਖਲੋ ਜਾ, ਆਹ ਵੱਛੀ ਥੱਲੇ, ਇਹ ਵੱਛੀ ਹੈ ਜੀ 5 4.5 ਮਹੀਨੇ ਗੱਭਣ।
ਅੱਛਾ, 4.5 ਮਹੀਨੇ ਗੱਭਣ।
ਚੈੱਕ ਆਪਾਂ ਕੱਲ ਕਰਾਈ ਜੇ, ਜੇ ਇਹਦੀ ਇੱਛਾ ਹੋਵੇ ਕੋਈ ਬੇਸ਼ੱਕ ਕਰਾ ਲੇ, ਸੀਲ ਠੰਡੀ ਹੈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਚੁਆਈ ਇੱਕ ਨੰਬਰ ਹੈ, ਕੋਈ ਚੱਕਰ ਨਹੀਂ ਕਿਸੇ ਰਕਮ ਦਾ ਵੀ।
ਠੀਕ ਆ।
ਤੇ ਦੁੱਧ ਇਹਦੇ ਕੋਲ ਹੋਊਗਾ 7 ਕਿਲੋ।
7 ਕਿਲੋ।
ਹਾਂਜੀ, 2-4 ਦਿਨ ਸਾਂਭ ਕੇ ਵੱਛੀ 10 ਕਿਲੋ ਦੁੱਧ ਕਰ ਜੂਗੀ।
ਠੀਕ ਆ।
ਤੇ ਹੁਣ ਇਹ 4.5 ਮਹੀਨੇ ਗੱਭਣ ਆ, ਆਪਾਂ ਚੈੱਕ ਕਰਾਈਏ, ਕਿਸੇ ਨੇ ਕਰਾਉਣੀ ਹੋਵੇ ਕਰਾਵੇ, ਨਹੀਂ ਕਰਾਉਂਦੇ ਆਪਣੀ ਗਾਰੰਟੀ।
ਤੋਰੋ ਜੀ, ਤੋਰੋ ਬੱਗੀ ਜੀ।
ਬਾਕੀ ਇਹਨਾਂ ਵੀ 2-4 ਦਿਨ ਉਧਰ ਉਧਰ ਹੋ ਸਕਦੇ ਹਨਾ।
ਲਓ ਜੀ, ਵੈੜ ਬਹੁਤ ਨਸਲ ਵਾਲੀ ਤੇ ਵੱਡੀ ਵੈੜ ਪੂਰੀ।
ਵੱਡੀ ਵੱਛੀ ਆ, ਸਾਂਭ ਨੂੰ ਕੋਈ 10 ਰੁਪਏ ਫਿਰ ਵੱਟੇ ਜਾਣੇ ਆ।
ਬਿਲਕੁਲ ਬਾਈ ਜੀ, ਬਿਲਕੁਲ। ਆਹ ਦੇਖੋ, ਆ ਜਾਓ ਜੀ,
ਆ ਗਿਆ, ਆ ਜਾ ਪੁੱਤ।
ਆ ਜਾਓ।
ਚੁਆਈ ਚੂਈ ਬਹੁਤ ਚੰਗੀ ਵੱਛੀ, ਥਣ ਪਸਮਾ ਕੇ ਚੰਗਾ ਲੈਣਾ ਕਰ ਲਈਦੀ, ਇਹਨਾਂ ਭਾਵੇਂ ਨਿੱਕਾ ਰੱਖਦੀ ਹੈ।
ਬਿਲਕੁਲ ਠੀਕ ਹੈ। ਹਾਂਜੀ,
ਸੰਦੀਪ ਜੀ, ਵੱਛੀ ਇਹਨਾਂ ਵੀ ਤਿਆਰ ਹੋਏ ਵੱਛੀ ਕੋਈ 65-70 ਹਜ਼ਾਰ ਦੀ ਵੇਚ ਲੂ, ਮੈਂ ਨਹੀਂ ਆਂਦਾ ਲੱਖ ਦੀ ਵੇਚੂ। ਤੇ ਹੁਣ ਵੱਛੀ ਤੇ 35,000 ਦੀ ਆ। ਔਂਸਰ ਵੱਛੀ ਵੀ ਲੈਣ ਜੀ 10-15 ਹਜ਼ਾਰ ਦੀ ਮਿਲਦੀ ਨਾ, ਗੱਭਣਿਆ ਤੇ ਨਾਲੇ ਇਹਦੇ ਵਿੱਚ ਵੇਖੋ ਨਾਲੇ ਦੁੱਧ ਵੀ ਨਾਲ ਆ, ਤੇ ਕੋਈ 35 ਚੋਂ ਕੋਈ ਮਾਨ ਤਾਨ ਕਰ ਦਾਂਗੇ, 2000 ਕਰ ਦਾਂਗੇ, 33 ਦੀ ਦੇ ਦਾਂਗੇ, 40,000, ਕੋਈ ਗੱਲ ਨਹੀਂ।
ਨਹੀਂ ਨਹੀਂ, ਠੀਕ ਹੈ ਭਾਜੀ, ਜੈ ਜੈ। ਦੁੱਧ ਵੀ ਨਾਲ ਆ। ਚਲੋ ਠੀਕ ਹੈ, ਚਲੋ ਧਿਆਨ ਦਿੱਤੀ ਹੈ, ਠੀਕ ਹੈ, ਠੀਕ।
ਸੰਦੀਪ ਜੀ, ਦੂਜਾ ਸੂਆ ਝੋਟੀ ਆ, ਸੂਈ ਆ ਨੀਲੀ ਰਾਵੀ ਦੀ ਪਿਓਰ ਕੱਟੀ ਇਹਦੇ ਮਗਰ।
ਸੂਈ ਆ, ਤੋਰੋ।
ਹਾਂਜੀ, ਦੁੱਧ ਹੁਣ ਬੱਚੇ ਨੂੰ ਇੱਕ ਥਾਂ ਛੱਡ ਕੇ 10 ਕਿਲੋ ਹੋਊਗਾ, ਪੰਜਾਂ ਚੌਂ ਦੇ ਸੂਈ ਦੇ ਦੁੱਧ ਕਰੂ ਝੋਟੀ 12-13 ਕਿਲੋ, ਮੈਂ 15-16 ਕਿਲੋ ਨਹੀਂ ਆਂਦਾ।
ਦੁੱਧ ਜੀ 10 ਕਿਲੋ ਦੁੱਧ ਆ। ਲਓ ਜੀ, ਵੇਖੋ ਕਰਾਂ ਦੀ
ਇਹਨੂੰ ਕਹਿੰਦਾ ਸ਼ਾਮੇ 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 ਕਰਨਾ।
ਬਾਕੀ ਆਸ਼ਾ ਜਿਹਾ ਕਰ ਲਓ। ਲਓ ਜੀ, ਵੱਡੀ ਝੋਟੀ ਹੈ, ਸੋਹਣੀ।
ਵੇਖੋ ਮਾਲਵੇ ਨੂੰ ਗਾਹ ਦੀ ਗੱਲ।
ਤੇ ਆ ਦੇਖੋ, ਬਸ ਠੀਕ ਹੈ। ਤੇ ਆ ਆ ਗਿਆ ਬੱਚਾ ਨਾ ਜੀ, ਕੱਟੀ ਆ ਗਈ।
ਹਾਂਜੀ, ਆ ਕੱਟੀ ਹੈ ਜੀ,
ਆ ਨੀਲੀ ਰਾਵੀ ਦੀ ਕੱਟੀ ਜਿਹੜੀ।
ਆ ਕੱਟੀ ਦੇਖੋ, ਕੱਟੀ ਨੀਲੀ ਸੋਹਣੀ।
ਲੈ ਆ ਬਾਹਰ ਆ ਟੀਕਾ ਲਾਈ ਹੈ।
ਵੇਖਿਆ ਰਿਜ਼ਲਟ ਜੀ, ਮੱਝ ਵੇਲੋ ਆਪ ਕਾਲੀ ਸ਼ਾਹ।
ਹਾਂ, ਇਹ ਟੀਕਾ ਨੀਲੀ ਰਾਵੀ ਦਾ, ਨੀਲੀ ਰਾਵੀ ਦਾ ਪਿਓਰ ਬੱਚਾ ਦਿੱਤਾ ਇਹਨੇ।
ਹਾਂ ਹਾਂ, ਬੱਚਾ ਬੱਚਾ।
ਹਾਂ, ਪਿਓਰ ਕੱਟੀ ਨੀਲੀ ਰਾਵੀ।
ਹਾਂਜੀ ਭਾਜੀ, ਮੇਰਾ
ਸੰਦੀਪ ਝੋਟੀ ਤੇ ਇੱਕ ਦੱਸਦੀ ਆ ਨਾ, ਆਪਾਂ 10 ਲੈਣਾ ਨਾ ਲੱਖ, ਹਾਂ ਤੇ ਨਾ 95,000 ਦੀ ਦੇ ਦੇ।
95,000 ਦੀ।
ਹਾਂ, ਐਵੇਂ ਖਿੱਚ ਖਿੱਚ ਕੇ ਜੀ।
ਚਲੋ ਠੀਕ ਆ।
ਆ ਵੀ ਝੋਟੀ ਸੂਈ ਹੈ ਜੀ ਪਰਸੋਂ ਦੀ, ਇਹਦੇ ਮਗਰੋਂ ਕੱਟੀ ਆ ਮਗੇ, ਇਹਦੀ ਇਹ ਪਰਲੀ ਕੱਟੀ ਆ।
ਹਾਂਜੀ, ਕੱਟੀ।
ਠੀਕ ਆ।
ਹਾਂਜੀ ਹਾਂਜੀ, ਅੱਜ ਜਾਂ ਚੌਥਾ ਦਿਨ ਸੂਈ ਨੂੰ ਬੋਲਾ ਹੋਊਗਾ 9-10 ਕਿਲੋ, 8 ਕਿਲੋ ਹੋਊ।
ਐ ਨੂੰ ਤੋੜ ਲੈਣੇ, ਐ ਇੱਧਰ ਨੂੰ ਤੋੜ ਲੈਣੇ।
8 ਕਿਲੋ ਬੋਲਾ ਹੀ ਆ।
ਕੌਣ ਆ ਤਾਲਾ ਵਾ? ਚੱਲ ਉਧਰ ਆਉਂਦੇ ਆ।
ਆ ਆ ਵੇਖੋ, ਆ ਵੀ।
ਝੋਟੀ ਸੰਦੀਪ ਜੀ ਵੀ ਗੱਲ ਨਾਲ ਝੋਟੀ 11-12 ਕਿਲੋ ਦੁੱਧ ਦਊਗੀ ਜੇ ਕੋਈ ਸੇਵਾ ਕਰੂਗਾ।
ਬਿਲਕੁਲ ਜੀ।
ਹਾਂਜੀ ਹਾਂਜੀ, ਦੂਜਾ ਸੂਆ ਵਾ, ਸਾਫ ਸੁਥਰੀ ਹੈ ਝੋਟੀ, ਚਵਾਈ ਚੂਈ ਬੜੀ ਚੰਗੀ ਹੈ।
ਹਾਂਜੀ ਭਾਜੀ,
ਸੰਦੀਪ ਜੀ, ਹਾਂ ਤੇ ਨਾ ਝੋਟੀ ਆ ਪੂਰੇ 80,000 ਦੀ ਦਵਾਂ, ਮੁੱਲ ਕਰਾਉਣਾ 85 90 ਜੋ ਮਰਜ਼ੀ ਕਰਾਈ ਕੋਈ, ਇਹਦੇ ਵਿੱਚੋਂ ਕੋਈ ਛੋੜ ਛਪਾਈ ਹੋਣਾ ਜਿਹੜਾ ਹੋਣਾ ਬਾਅਦ ਲੋਕਾਂ ਵੀ ਕਿਰਾਇਆ ਕਿੰਨਾ ਲੱਗਣਾ।
80,000 ਦੀ। ਚਲੋ ਠੀਕ ਹੈ, ਪਰ ਲਈ ਲਓ ਜੀ, ਵੇਖੋ ਜੀ, ਪਰ ਚੈੱਕ ਕਰੋ ਸੋਹਣੇ ਪਸ਼ੂ ਬਾਈ, ਰੇਟ ਬਿਲਕੁਲ ਜਾਇਜ਼, ਟਾਈਮ ਸਿਰ ਹੀ ਪਟਾਕੇ ਪਾ ਰਹੇ ਜੇ।
ਨਹੀਂ ਉਹ ਨਹੀਂ, ਉਹ ਮਈਆਂ ਅੱਜ ਆਈਆਂ ਉਹਨਾਂ ਦਾ ਕੋਈ। ਹਾਂ ਹਾਂਜੀ
24 ਨੂੰ ਵੀਡੀਓ ਆਣੀ ਆ, ਲਾਈਕ ਕਮੈਂਟ ਸ਼ੇਅਰ ਕਰ ਦਿਆ ਜੀ।
ਹਾਂਜੀ ਹਾਂਜੀ, ਕਮੈਂਟ ਵਧੀਆ ਵਧੀਆ ਕਰ ਦਿਓ ਤੇ ਕੋਈ ਗੱਲ ਨਹੀਂ, ਜੇ ਮਾੜਾ ਵੀ ਕਰੋ ਫਿਰ ਕੋਈ ਗੱਲ ਨਹੀਂ, ਚੰਗੇ ਤੁਸੀਂ ਕਰਦੇ ਮਾੜੇ ਤੁਸੀਂ ਕਰਦੇ, ਕੋਈ ਗੱਲ ਨਹੀਂ।
ਹਾਂਜੀ, ਆਹ ਆ ਕੋਈ ਚੱਕਰ ਵੇਖੀ ਜਾਊਗੀ ਜੀ।
ਹਾਂਜੀ ਹਾਂਜੀ ਹਾਂਜੀ, ਬਾਕੀ ਆਪਣਾ ਪਿੰਡ ਰਾਮਪੁਰਾ ਵਾ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਆਪਣੀ ਅੰਮ੍ਰਿਤਸਰ ਹੀ ਆ।
ਹਾਂਜੀ, ਠੀਕ ਆ, ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।